ਏਕ ਓੰਕਾਰ ਸਤਿਗੁਰ ਪ੍ਰਸਾਦਿ। ਜਾਪ ਸ੍ਰੀ ਮੁਖਵਾਕ ਪਾਤਸ਼ਾਹੀ 10ਵੀਂ ਛਪੇ ਸ਼ੰਤ ਪ੍ਰਸਾਦਿ। ਚਕ੍ਰ ਚਿਹਨ ਅਰੁ ਬਰਨ ਜਾਤਿ ਅਰੁ ਪਾਤਿ ਨਹਿ ਜੈ ਰੂਪ ਰੰਗ ਔਰ ਰੇਖ ਭੇਖ ਕਉ ਕਹਿ ਨਾ ਸਕਤ ਕਹੈ। ਅਚਲ ਮੂਰਤ ਅਨੁਭਉ ਪ੍ਰਕਾਸ਼ ਅਮਿਤੋਜ ਕਹੀਜੈ। ਕੋਟਿ ਇੰਦਰ ਇੰਦਰਾਨ ਸਾਹੂ ਸ਼ਾਹਾਨ ਗਨੀਜੈ। ਤ੍ਰਿਭੁਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬੰਤਰਨ ਕਹਿਤ। ਤਵ ਸਰਬ ਨਾਮ ਕਥੇ ਕਵਨ ਕਰਮ ਨਾਮ ਬਰਨਤ ਸੁਮਤ। ਭੁਜੰਗ ਪ੍ਰਯਾਤ ਛੰਦ। ਨਮਸਤਵੰਗ ਅਕਾਲੇ, ਨਮਸਤਵੰ ਕਿਰਪਾਲੇ, ਨਮਸਤੰਗ ਰੂਪੈ, ਨਮਸਤੰਗ ਅਨੂਪੈ, ਨਮਸਤੰਗ ਪੇਖੈ, ਨਮਸਤੰਗ ਲੇਖੈ, ਨਮਸਤੰਗ ਕਾਇ, ਨਮਸਤੰਗ ਜਾਏ, ਨਮਸਤੰਗ ਗੰਜੇ, ਨਮਸਤੰਗ ਭੰਜੇ, ਨਮਸਤੰਗ ਨਾਮੇ, ਨਮਸਤੰਗ ਠਾਮੇ, ਨਮਸਤੰਗ ਕਰਮੰ, ਨਮਸਤੰਗ ਧਰਮੰ, ਨਮਸਤੰਗ ਨਾਮੰ, ਨਮਸਤੰਗ ਧਾਮੰ, ਨਮਸਤੰਗ ਜੀਤੈ, ਨਮਸਤੰਗ ਪੀਤੈ, ਨਮਸਤੰਗ ਬਾਹੇ, ਨਮਸਤੰਗ ਡਾਹੇ, ਨਮਸਤੰਗ ਨੀਲੇ, ਨਮਸਤੰਗ ਨਾਦੇ, ਨਮਸਤੰਗ ਛੇਦੇ, ਨਮਸਤੰਗ ਗਾਦੇ, ਨਮਸਤੰਗ ਗੰਜੇ, ਨਮਸਤੰਗ ਭੰਜੇ, ਨਮਸਤੰਗ ਉਦਾਰੇ, ਨਮਸਤੰਗ ਪਾਰੇ, ਨਮਸਤੰਗ ਸੋਇਕੈ, ਨਮਸਤੰਗ ਨੇਕੈ, ਨਮਸਤੰਗ ਭੂਤੈ, ਨਮਸਤੰਗ ਜੂਪੈ, ਨਮਸਤੰਗ ਨਿਰਕਰਮੈ, ਨਮਸਤੰਗ ਨਿਰਭਰਮੈ, ਨਮਸਤੰਗ ਨਿਰਦੇਸੈ, ਨਮਸਤੰਗ ਨਿਰਭੇਸੈ, ਨਮਸਤੰਗ ਨਿਰਕਾਮੇ, ਨਮਸਤੰਗ ਨਿਰਕਾਮੇ, ਨਮਸਤੰਗ ਨਿਰਦਾਤੇ, ਨਮਸਤੰਗ ਨਿਰਗਾਤੇ, ਨਮਸਤੰਗ ਨਿਰਦੂਤੈ, ਨਮਸਤੰਗ ਭੂਤੈ, ਨਮਸਤੰਗ ਲੋਕੈ, ਨਮਸਤੰਗ ਸ਼ੋਕੈ, ਨਮਸਤੰਗ ਨਿਰਤਾਪੇ, ਨਮਸਤੰਗ ਥਾਪੇ, ਨਮਸਤੰਗ ਤ੍ਰਿਮਾਣੇ, ਨਮਸਤੰਗ ਨਿਧਾਨੇ, ਨਮਸਤੰਗ ਗਾਹੇ, ਨਮਸਤੰਗ ਬਾਹੇ, ਨਮਸਤੰਗ ਤ੍ਰਿਵਰਗੇ, ਨਮਸਤੰਗ ਸਰਗੇ, ਨਮਸਤੰਗ ਪ੍ਰਭੋਗੇ, ਨਮਸਤੰਗ ਸੁਜੋਗੇ, ਨਮਸਤੰਗ ਰੰਗੇ, ਨਮਸਤੰਗ ਭੰਗੇ, ਨਮਸਤੰਗ ਗਮੇ, ਨਮਸਤਸਤਰਮੇ, ਨਮਸਤੰਗ ਜਲਾਸਰੇ, ਨਮਸਤੰਗ ਨਿਰਾਸਰੇ, ਨਮਸਤੰਗ ਜਾਤੇ, ਨਮਸਤੰਗ ਪਾਤੇ, ਨਮਸਤੰਗ ਮਜਬੇ, ਨਮਸਤਸਤ ਅਜਬੇ ਦੇਸੰਗ ਦੇਸੈ, ਨਮਸਤੰਗ ਪੇਸੈ, ਨਮਸਤੰਗ ਨਿਰਤਾਮੇ, ਨਮਸਤੰਗ ਨਿਰਬਾਮੇ, ਨਮੋ ਸਰਬ ਕਾਲੇ, ਨਮੋ ਸਰਬ ਦਿਆਲੇ, ਨਮੋ ਸਰਬ ਰੂਪੇ, ਨਮੋ ਸਰਬ ਭੂਪੇ, ਨਮੋ ਸਰਬ ਖਾਪੇ, ਨਮੋ ਸਰਬ ਥਾਪੇ, ਨਮੋ ਸਰਬ ਕਾਲੇ, ਨਮੋ ਸਰਬ ਪਾਲੇ, ਨਮਸਤਸਤ ਦੇਵੈ, ਨਮਸੰਗ ਭੇਵੈ, ਨਮਸੰਗ ਜਨਮੇ, ਨਮਸੰਗ ਸੋ ਬਨਮੇ, ਨਮੋ ਸਰਬ ਗਾਨੇ, ਨਮੋ ਸਰਬ ਪੌਨੇ, ਨਮੋ ਸਰਬ ਰੰਗੇ, ਨਮੋ ਸਰਬ ਪੰਗੇ, ਨਮੋ ਕਾਲ ਕਾਲੇ, ਨਮੋ ਸਸਤ ਦਿਆਲੇ, ਨਮੋ ਸੰਗ ਬਰਨੇ, ਨਮੋ ਸੰਗ ਮਰਨੇ, ਨਮੋ ਸੰਗ ਜਰਾਰੰਗ, ਨਮੋ ਸੰਗ ਕਰਤਾਰੰਗ, ਨਮੋ ਸਰਬ ਧੰਦੇ, ਨਮੋ ਸਬੰਦੇ, ਨਮੋ ਸੰਗ ਨਿਰਸਾਕੇ, ਨਮੋ ਸੰਗ ਨਿਰਵਾਕੇ, ਨਮੋ ਸੰਗ ਰਹੀਮੇ, ਨਮੋ ਸੰਗ ਕਰੀਮੇ, ਨਮੋ ਸੰਗ ਅਨੰਤੇ, ਨਮੋ ਸੰਗ ਮਹੰਤੇ, ਨਮੋ ਸਸਰਾਗੇ, ਨਮੋ ਸੰਗ ਸੁਹਾਗੇ, ਨਮੋ ਸਰਬ ਸੋਖੰ, ਨਮੋ ਸਰਬ ਭੋਖੰ, ਨਮੋ ਸਰਬ ਕਰਤਾ, ਨਮੋ ਸਰਬ ਹਰਤਾ, ਨਮੋ ਜੋਗ ਜੋਗੇ, ਨਮੋ ਭੋਗ ਭੋਗੇ, ਨਮੋ ਸਰਬ ਦਿਆਲੇ, ਨਮੋ ਸਰਬ ਪਾਲੇ। ਚਾਚਰੀ ਸ਼ਾਂਤ ਪ੍ਰਸਾਦ। ਰੂਪ ਹੈ, ਅਨੂਪ ਹੈ, ਜੂ ਹੈ, ਭੂ ਹੈ, ਲੇਖ ਹੈ, ਪੇਖ ਹੈ, ਨਾਮ ਹੈ, ਕਾਮ ਹੈ, ਦੇਹ ਹੈ, ਭੇ ਹੈ, ਜੀਤ ਹੈ, ਪੀਤ ਹੈ, ਤ੍ਰਿਮਾਨ ਹੈ, ਨਿਧਾਨ ਹੈ, ਤ੍ਰਿਵਰਗ ਹੈ, ਸਰਗ ਹੈ, ਨੀਲ ਹੈ, ਨਾਦ ਹੈ, ਜੇ ਹੈ, ਜਾਤ ਹੈ, ਜਨਮ ਹੈ, ਪਰਮ ਹੈ, ਭੂਤ ਹੈ, ਪਰਮ ਹੈ, ਗੰਜ ਹੈ, ਬੰਜ ਹੈ, ਜੂਝ ਹੈ, ਜੰਜ ਹੈ, ਮੀਕ ਹੈ, ਫਰੀਕ ਹੈ, ਅਦੰਦ ਹੈ, ਬੰਦ ਹੈ, ਨਿਰਬੂਝ ਹੈ, ਸੂਝ ਹੈ, ਕਾਲ ਹੈ, ਜਾਲ ਹੈ, ਅਲਾਹ ਹੈ, ਜਾਹ ਹੈ, ਅਨੰਤ ਹੈ, ਮਹੰਤ ਹੈ, ਅਲੀਕ ਹੈ, ਨਿਰਸੀਕ ਹੈ, ਨਿਰਲੰਭ ਹੈ, ਅਸੰਭ ਹੈ, ਗਮ ਹੈ, ਜਮ ਹੈ, ਭੂਤ ਹੈ, ਛੂਤ ਹੈ, ਅਲੋਕ ਹੈ, ਸ਼ੋਕ ਹੈ, ਕਰਮ ਹੈ, ਭਰਮ ਹੈ, ਜੀਤ ਹੈ, ਭੀਤ ਹੈ, ਬਾਹ ਹੈ, ਅਗਾਹ ਹੈ, ਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ, ਭੁਜੰਗ ਪ੍ਰਿਆ ਛੰਦ। ਨਮੋ ਸਰਬ ਮਾਨੇ ਸਮਸਤੀ ਨਿਧਾਨੇ, ਨਮੋ ਦੇਵ ਦੇਵੇ ਅਪੇਖੀ ਅਪੇਵੇ, ਨਮੋ ਕਾਲ ਕਾਲੇ, ਨਮੋ ਸਰਬ ਪਾਲੇ, ਨਮੋ ਸਰਬ ਗਾਨੇ, ਨਮੋ ਸਰਬ ਪਾਨੇ, ਅਨੰਗੀ ਅਨਾਥੇ ਨਸੰਗੀ ਪਰਮਾਥੇ, ਨਮੋ ਪਾਨ ਪਾਨੇ, ਨਮੋ ਮਾਨ ਮਾਨੇ, ਨਮੋ ਚੰਦਰ ਚੰਦਰੇ, ਨਮੋ ਪਾਨ ਪਾਨੇ, ਨਮੋ ਗੀਤ ਗੀਤੇ, ਨਮੋ ਤਾਨ ਤਾਨੇ, ਨਮੋ ਨ੍ਰਿਤ ਨ੍ਰਿਤੇ, ਨਮੋ ਨਾਦ ਨਾਦੇ, ਨਮੋ ਪਾਨ ਪਾਨੇ, ਨਮੋ ਬਾਦ ਬਾਦੇ, ਅਨੰਗੀ ਅਨਾਮੇ, ਸਮਸਤੀ ਸਰੂਪੇ ਪਰਪੰਗੀ ਪਰਮਾਥੇ, ਸਮਸਤੀ ਵਿਭੂਤੇ, ਕਲੰਕੰ ਵਿਨਾਨੇ, ਕਲੰਕੀ ਸਰੂਪੇ। ਨਮੋ ਰਾਜ ਰਜੇਸ਼ਰੰ ਪਰਮ ਰੂਪੇ, ਨਮੋ ਜੋਗ ਜੋਗੇਸ਼ਰੰ ਪਰਮ ਸਿੱਧੇ, ਨਮੋ ਰਾਜ ਰਜੇਸ਼ਰੰ ਪਰਮ ਬ੍ਰਿਧੇ, ਨਮੋ ਸ਼ਸਤਰ ਪਾਨੇ, ਨਮੋ ਅਸਤਰ ਮਾਨੇ, ਨਮੋ ਪਰਮ ਗਿਆਤਾ, ਨਮੋ ਲੋਕ ਮਾਤਾ, ਪੇਖੀ ਅਪਰਮੀ ਅਭੋਗੀ ਅਭੁਗਤੇ, ਨਮੋ ਜੋਗ ਜੋਗੇਸ਼ਰੰ ਪਰਮ ਜੁਗਤੇ। ਨਮੋ ਨਿਤ ਨਰਾਇਣੇ ਕਰੂਰ ਕਰਮੇ, ਨਮੋ ਪ੍ਰੇਤ ਅਪਰੇਤ ਦੇਵੇ ਸੁਧਰਮੇ, ਨਮੋ ਰੋਗ ਹਰਤਾ, ਨਮੋ ਰਾਗ ਰੂਪੇ, ਨਮੋ ਸ਼ਾਹ ਸ਼ਾਹੰ, ਨਮੋ ਭੂਪ ਭੂਪੇ, ਨਮੋ ਦਾਨ ਦਾਨੇ, ਨਮੋ ਮਾਨ ਮਾਨੇ, ਨਮੋ ਰੋਗ ਰੋਗੇ ਸਮਸੰ ਸਨਾਨੇ। ਨਮੋ ਮੰਤਰ ਮੰਤਰੰਗ, ਨਮੋ ਜੰਤਰ ਜੰਤਰੰਗ, ਨਮੋ ਇਸ਼ਟ ਇਸ਼ਟੇ, ਨਮੋ ਤੰਤਰ ਤੰਤਰੰਗ, ਸਦਾ ਸਚਦਾਨੰਦ ਸਰਬੰ ਪਰਨਾਸੀ, ਅਨੂਪੇ ਰੂਪੇ ਸਮਸਲ ਨਿਵਾਸੀ, ਸਦਾ ਸਿੱਧਦਾ ਬੁੱਧਾ ਬ੍ਰਿਤ ਕਰਤਾ, ਦੂਰ ਦਰਦੰਗ ਗੁੰਗੋ ਕਰਤਾ, ਪਰੰ ਪਰਮ ਪਰਮੇਸ਼ਵਰੰ ਪੁਰਸ਼ ਪਾਲੰਗ, ਸਦਾ ਸਰਬਦਾ ਸਿੱਧ ਦਾਤਾ ਦਿਆਲੰਗ, ਛੇਦੀ ਅਭੇਦੀ ਅਨਾਮੰਗ ਕਾਮੰਗ, ਸਮਸਤੋ ਪਰਾਜੀ ਸਮਸਤ ਸਤਾਵੰ, ਤੇਰਾ ਜ਼ੋਰ ਚਾਚਰੀ ਛੰਦ। ਜਲੇ ਹੈ ਥਲੇ ਹੈ ਪੀਤ ਹੈ ਪੀ ਹੈ ਪ੍ਰਭੂ ਹੈ ਜੂ ਹੈ ਦੇਸ ਹੈ ਭੇਸ ਹੈ ਭੁਜੰਗ ਪ੍ਰਿਆ ਛੰਦ। ਗਾਦੇ ਬਾਦੇ ਆਨੰਦੀ ਸਰੂਪੇ, ਨਮੋ ਸਰਬ ਮਾਨੇ ਸਮਸਤੀ ਨਿਦਾਨੇ, ਨਮਸਤਵੰ ਨਰਨਾਥੇ, ਨਮਸਤਵੰ ਪਰਮਾਥੇ, ਨਮਸਤਵੰ ਅਗੰਜੇ, ਨਮਸਤਵੰ ਭੰਜੇ, ਨਮਸਤਵੰ ਕਾਲੇ, ਨਮਸਤਵੰ ਪਾਲੇ, ਨਮੋ ਸਰਬ ਦੇਸੈ, ਨਮੋ ਸਰਬ ਪੇਸੈ, ਨਮੋ ਰਾਜ ਰਾਜੇ, ਨਮੋ ਸਾ ਸਾਜੇ, ਨਮੋ ਸ਼ਾਹ ਸ਼ਾਹੀ, ਨਮੋ ਮਾਹ ਮਾਹੇ, ਨਮੋ ਗੀਤ ਗੀਤੇ, ਨਮੋ ਪ੍ਰੀਤ ਪ੍ਰੀਤੇ, ਨਮੋ ਰੋਖ ਰੋਖੇ, ਨਮੋ ਸੋਖ ਸੋਖੇ, ਨਮੋ ਸਰਬ ਰੋਗੇ, ਨਮੋ ਸਰਬ ਭੋਗੇ, ਨਮੋ ਸਰਬ ਜੀਤੰ, ਨਮੋ ਸਰਬ ਵੀਤੰ, ਨਮੋ ਸਰਬ ਗਿਆਨੰ, ਨਮੋ ਪਰਮ ਤਾਨੰ, ਨਮੋ ਸਰਬ ਮੰਤਰੰ, ਨਮੋ ਸਰਬ ਜੰਤਰੰ, ਨਮੋ ਸਰਬ ਦ੍ਰਿਸ਼ੰ, ਨਮੋ ਸਰਬ ਕ੍ਰਿਸ਼ੰ, ਨਮੋ ਸਰਬ ਰੰਗੇ ਤ੍ਰਿਭੰਗੀ ਅਨੰਗੇ, ਨਮੋ ਜੀਵ ਜੀਵੰ।
ਨਮੋ ਬੀਜ ਬੀਜੇ ਅਖੀਜੇ ਅਭੀਜੇ ਸਮਸੰਗ ਪ੍ਰਸੀਜੇ ਕਿਰਪਾਲੰਗ ਸਰੂਪੇ ਕੁ ਕਰਮੰ ਪਰਨਾਸੀ ਸਦਾ ਸਰਬਦਾ ਰਿੱਧ ਸਿੱਧੰ ਨਿਵਾਸੀ ਚਰਪੜ ਸ਼ਾਂਤ ਪ੍ਰਸਾਦ। ਅੰਮ੍ਰਿਤ ਕਰਮੇ ਅੰਮ੍ਰਿਤ ਧਰਮੇ ਅਖਲ ਜੋਗੇ ਅਚਲ ਭੋਗੇ ਅਚਲ ਰਾਜੇ ਅਟਲ ਸਾਜੇ ਅਖਲ ਧਰਮੰਗ ਅਲਖ ਕਰਮੰ ਸਰਬੰ ਦਾਤਾ ਸਰਬੰ ਗਿਆਤਾ ਸਰਬੰ ਪਾਣੇ ਸਰਬੰ ਮਾਣੇ ਸਰਬੰ ਪ੍ਰਾਣੰ ਸਰਬੰ ਤਰਾਣੰ ਸਰਬੰ ਭੁਗਤਾ ਸਰਬੰ ਜੁਗਤਾ ਸਰਬੰ ਦੇਵੰ ਸਰਬੰ ਭੇਵੰ ਸਰਬੰ ਕਾਲੇ ਸਰਬੰ ਪਾਲੇ ਰੁਆਲ ਸ਼ਾਂਤ ਪ੍ਰਸਾਦ। ਆਦ ਰੂਪ ਅਨਾਦ ਮੂਰਤ ਜੋਨ ਪੁਰਖ ਅਪਾਰ, ਸਰਬਮਾਨ ਤ੍ਰਿਮਾਨ ਦੇਵ ਬੇਵਾਦ ਉਦਾਰ, ਸਰਬ ਪਾਲਕ ਸਰਬ ਕਾਲਕ ਸਰਬ ਕੋਪਨ ਕਾਲ, ਜਤਰ ਤਤਰ ਬਿਰਾਜ ਹੀ ਅਵਧੂਤ ਰੂਪ ਰਸਾਲ। ਨਾਮ ਠਾਮ ਨਾ ਜਾ ਜਾ ਕੈ ਰੂਪ ਰੰਗ ਨਾ ਰੇਖ, ਆਦ ਪੁਰਖ ਉਦਾਰ ਮੂਰਤ ਜੋਨ ਆਦ ਸੇਖ। ਦੇਸ ਔਰ ਨਾ ਭੇਸ ਜਾ ਕੈ ਰੂਪ ਰੇਖ ਨਾ ਰਾਗ, ਜਤਰ ਤਤਰ ਦਿਸਾ ਵਿਸਾ ਹੋਇ ਫੈਲਿਓ ਅਨੁਰਾਗ। ਨਾਮ ਕਾਨ ਬਹੀਨ ਪੇਖਤ ਤਾਮ ਤੂੰ ਨਹੀਂ ਜਾਹੀ, ਸਰਬਮਾਨ ਸਰਬਤਰ ਮਾਨ ਸਦੈ ਮਾਨ ਤਾਹੀ। ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ, ਖੇਲ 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 ਅਨੰਤ ਕੋ ਫਿਰ ਏਕ। ਦੇ ਪੇਵ ਨਾ ਜਾਣਹੀ ਜਿਹ ਬੇਦ ਔਰ ਕਤੇਬ, ਰੂਪ ਰੰਗ ਨਾ ਜਾਤ ਪਾਤ ਸੁ ਜਾਨਾਹੀ ਕਿਹ ਜੇਬ। ਤਾਤ ਮਾਤ ਨਾ ਜਾਤ ਜਾ ਕਰ ਜਨਮ ਮਰਨ ਬਹੀਨ, ਚਕਰ ਬਕਰ ਫਿਰੇ ਚਾਤਰ ਚੱਕ ਮਾਨਹੀ ਪੁਰਤੀਨ। ਲੋਕ ਚੋਧੈ ਕੇ ਬਿਖੇ ਜਗ ਜਾਪਹਿ ਜਿਹ ਜਾਪ। ਆਦ ਦੇਵ ਅਨਾਦ ਮੂਰਤ ਥਾਪਿਓ ਸਭੇ ਜੇ ਥਾਪ। ਪਰਮ ਰੂਪ ਪੁਨੀਤ ਮੂਰਤ ਪੂਰਨ ਪੁਰਖ ਅਪਾਰ, ਸਰਬ ਬਿਸਵ ਰਚਿਓ ਸੰਭਵ ਗਣਨ ਭੰਜਨਹਾਰ। ਕਾਲਹੀਨ ਕਲਾ ਸੰਜੁਗਤ ਅਕਾਲ ਪੁਰਖ ਆਦੇਸ, ਧਰਮ ਤਾਮਸ ਪਰਮ ਰਹਿਤ ਭੂਤ ਅਲਖ ਅਪੇਸ। ਅੰਗ ਰਾਗ ਨਾ ਰੰਗ ਜਾ ਕੈ ਜਾਤ ਪਾਤ ਨਾ ਨਾਮ, ਗਰਭ ਗੰਜਨ ਦੁਸ਼ਟ ਭੰਜਨ ਮੁਗਧਾ ਕਾਮ। ਆਪ ਰੂਪ ਅਮੀਕ ਅਨੁਸਤਤ ਏਕ ਪੁਰਖ ਅਵਧੂਤ, ਗਰਭ ਗੰਜਨ ਸਰਬ ਭੰਜਨ ਆਦ ਰੂਪ ਅਸੂਤ। ਅੰਗਹੀਨ ਅਪੰਗ ਨਾਮ ਤੇ ਪੁਰਖ ਅਪਾਰ, ਸਰਬ ਲਾਇਕ ਸਰਬ ਕਾਇਕ ਸਰਬ ਕੋ ਪ੍ਰਤਪਾਰ। ਸਰਬ ਗੰਤਾ ਸਰਬ ਹੰਤਾ ਸਰਬ ਤੇ ਅਨਪੇਖ, ਸਰਬ ਸਾਸਤਰ ਨਾ ਜਾਣਹੀ ਜਿਹ ਰੂਪ ਰੰਗ ਰੇਖ। ਪਰਮ ਵੇਦ ਪੁਰਾਨ ਜਾ ਕੈ ਨੇਤ ਪਾਖਤ ਨਿਤ, ਕੋਟ ਸਿਮਰਤ ਪੁਰਾਨ ਸ਼ਾਸਤਰ ਨਾ ਆਵੈ ਵੋ ਚਿਤ ਮਦ ਭਾਰ। ਸ਼ੰਤ ਪ੍ਰਸਾਦ। ਗੁਣ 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 ਆਧਾਰ ਮਹਿਮਾ ਅਪਾਰ, ਆਸਨ ਅਪੰਗ ਉਪਮਾਨੰਗ ਅਨੁਭਵ ਪ੍ਰਕਾਸ਼। ਨਿਸਦਿਨਾ ਨਾਸ ਆਜਾਨ ਬਾਹੂ ਸ਼ਾਹਾਨ ਸ਼ਾਹੂ, ਰਾਜਾਨ ਰਾਜ ਪਾਨਾਨ ਪਾਨ।
ਦੇਵਾਨ ਦੇਵ ਉਪਮਾ ਮਹਾਨ, ਇੰਦਰਾਨ ਇੰਦਰ ਬਾਲਾਨ ਬਾਲ, ਰੰਕਾਲ ਰੰਕਾਲਾਨ ਕਾਲਨ ਪੂਤੰਗ ਪਾਪੰ ਗਤਮਤ ਪਾਰ, ਗੁਣ ਗਨ ਉਦਾਰ ਮੁਨ ਗਨ ਪ੍ਰਨਾਮ, ਨਿਰਭੈ ਨਿਕਾਮ ਦੂਤ ਪ੍ਰਚੰਡ, ਮਿਤ ਗਤ ਖੰਡ ਆਲਸਿ ਕਰਮ ਅਦ੍ਰਿਸਿ ਧਰਮ ਸਰਬਾ ਬਰਨਾਡੇ ਅੰਡੜ ਬਾਡਿਆ। ਚਾਚਰੀ ਛੰਦ ਤ ਪ੍ਰਸਾਦ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ ਭੁਜੰਗ ਪ੍ਰਿਆ ਛੰਦ। ਚਤ ਚਕਰ ਕਰਤਾ ਚਤ ਚਕਰ ਹਰਤਾ ਚਤ ਚਕਰ ਦਾਨੇ ਚਤ ਚਕਰ ਜਾਨੇ ਚਤ ਚਕਰਵਰਤੀ ਚਤ ਚਕਰ ਪਰਤੀ ਚਤ ਚਕਰ ਪਾਲੇ ਚਤ ਚਕਰ ਕਾਲੇ ਚਤ ਚਕਰ ਪਾਸਿ ਚਤ ਚਕਰ ਵਾਸਿ ਚਤ ਚਕਰ ਮਾਨਿ ਚਤ ਚਕਰ ਦਾਨੇ। ਚਾਚਰੀ ਛੰਦ। ਨਾ ਸਤਰੈ ਨਾ ਮਿਤਰੇ ਨਾ ਪਰਮੰਗ ਨਾ ਪ੍ਰੀਤੇ ਨਾ ਕਰਮੰਗ ਨਾ ਕਾਏ ਜਨਮੰਗ ਜਾਏ। ਨਾ ਚਿਤਰੈ ਨਾ ਮਿਤਰੇ ਪਰੇ ਹੈ ਪਵਿੱਤਰੈ ਪ੍ਰਿਥਿ ਅਸੈ ਦੀਸੈ ਦ੍ਰਿਸੈ ਕਰੀਸੈ ਭਗਵਤੀ ਸ਼ੰਤ ਪ੍ਰਸਾਦ। ਕਥਤੇ ਕੇ ਅਛਿਜ ਦੇਸੈ ਕੇ ਅਪਿਜ ਪੇਸੈ ਕੇ ਅਗੰਜ ਕਰਮੇ ਕੇ ਅਪੰਜ ਪਰਮੈ ਕੇ ਅਬਿਚ ਲੋਕਾ ਕੇ ਦਿਤ ਸ਼ੋਕਾ ਕੇ ਅਵਦੂਤ ਬਰਨੇ ਕੇ ਵਿਭੂਤ ਕਰਨੇ। ਕੇ ਰਾਜੰਗ ਪ੍ਰਭਾ ਹੈ ਕੀ ਧਰਮੰਗ ਦੁਜਾ ਹੈ ਕੀ ਸ਼ੋਕ ਬਰਨੇ ਕੀ ਸਰਬਾ ਬਰਨੇ ਕੀ ਚਤਰੰਗ ਕ੍ਰਿਤੀ ਹੈ ਕੀ ਸ਼ਤਰੰਗ ਛਤਰੀ ਹੈ ਕੀ ਬ੍ਰਹਮੰਗ ਸਰੂਪੇ ਕੇ ਅਨੁਪੋ ਅਨੂਪੇ ਕੀ ਆਦ ਦੇਵ ਹੈ ਕੀ ਆਪ ਪੇਵ ਹੈ ਕੇ ਚਿਤਰੰਗ ਬਹੀਨੈ ਕੀ ਏਕ ਅਧੀਨੈ ਕੀ ਰੋਜ਼ੀ ਰਜ਼ਾ ਕੇ ਰਹੀਮੇ ਰਿਹਾ ਕੇ ਕੀ ਭਾਗ ਵੀ ਐਬ ਹੈ ਕੇ ਗੈਬੁਲ ਗੈਬ ਹੈ ਕੇ ਅਫੁਲ ਗੁਨਾਹ ਹੈ ਕੇ ਸ਼ਾਹ ਨਿਸ਼ਾਹ ਹੈ ਕੇ ਕਾਰਨ ਕੁਨਿੰਦ ਹੈ ਕੀ ਰੋਜੀ ਦਹਿੰਦ ਹੈ ਕੀ ਰਾਜਕ ਰਹੀਮ ਹੈ ਕੀ ਕਰਮਲ ਕਰੀਮ ਹੈ ਕੀ ਸਰਬੰ ਕਲੀ ਹੈ ਕੀ ਸਰਬੰ ਦਲੀ ਹੈ ਕੀ ਸਰਬਤਰ ਮਾਨਿ ਕੀ ਸਰਬਤਰ ਦਾਨੇ ਕੀ ਸਰਬਤਰ ਗੌਨੇ ਕੀ ਸਰਬਤਰ ਭਾਨੇ ਕੀ ਸਰਬਤਰ ਦੇਸੈ ਕੀ ਸਰਬਤਰ ਪੇਸੈ ਕੀ ਸਰਬਤਰ ਰਾਜ ਕੀ ਸਰਬਤਰ ਸਾਜੈ ਕੀ ਸਰਬਤਰ ਦੀਨੈ ਕੀ ਸਰਬਤਰ ਲੀਨੈ ਕੀ ਸਰਬਤਰ ਜਾਹੋ ਕੀ ਸਰਬਤਰ ਪਾਹੋ ਕੀ ਸਰਬਤਰ ਦੇਸੈ ਕੀ ਸਰਬਤਰ ਪੇਸੈ ਕੀ ਸਰਬਤਰ ਕਾਲੇ ਕੀ ਸਰਬਤਰ ਪਾਲੇ ਕੀ ਸਰਬਤਰ ਹੰਤਾ ਕੀ ਸਰਬਤਰ ਗੰਤਾ ਕੀ ਸਰਬਤਰ ਪੇਖੀ ਕੀ ਸਰਬਤਰ ਪੇਖੀ ਕੀ ਸਰਬਤਰ ਕਾਜੇ ਕੀ ਸਰਬਤਰ ਰਾਜੇ ਕੀ ਸਰਬਤਰ ਸੁਖੈ ਕੀ ਸਰਬਤਰ ਭੁਖੈ ਕੀ ਸਰਬਤਰ ਤਰਾਨੇ ਕੀ ਸਰਬਤਰ ਪ੍ਰਾਣੇ ਕੀ ਸਰਬਤਰ ਤਰਾਨੇ ਕੀ ਸਰਬਤਰ ਪ੍ਰਾਣੇ ਕੀ ਸਰਬਤਰ ਦਿਸੈ ਕੀ ਸਰਬਤਰ ਪੇਸੈ ਕੀ ਸਰਬਤਰ ਮਾਨਿ ਸਦੈਵੰ ਪ੍ਰਦਾਨਿ ਕੀ ਸਰਬਤਰ ਜਾਪੇ ਕੀ ਸਰਬਤਰ ਥਾਪੇ ਕੀ ਸਰਬਤਰ ਭਾਣੇ ਕੀ ਸਰਬਤਰ ਮਾਨੇ ਕੀ ਸਰਬਤਰ ਇੰਦਰਾ ਕੀ ਸਰਬਤਰ ਚੰਦਰਾ ਕੀ ਸਰਬੰ ਕਲੀਮੈ ਕੀ ਪਰਮੰ ਫਹੀਮੈ ਕੀ ਆਕਲ ਅਲਾਮੈ ਕੀ ਸਾਹਿਬ ਕਲਾਮੇ ਕੇ ਹੁਸਨਲ ਵਜੂ ਹੈ ਤਮਾਮਲ ਰਜੂ ਹੈ ਹਮੇ ਸੋ ਸਲਾਮੇ ਸਲਿਖਤ ਮੁਦਾਮੇ।
ਗਨੀਮੁਲ ਸ਼ਖਸ਼ੀਤੈ ਗਰੀਬੁਲ ਪਰਸੀਤੈ ਬਿਲੰਦੁਲ ਮਕਾਨੇ ਜਮੀਨੁਲ ਜੰਬਾਨੇ ਤਮਜੁਲ ਤਮਾਮੇ ਰਜੁਅਲ ਨਿਧਾਨੇ ਹਰੀ ਫੁਲ ਅਜੀਮੇ ਰਜਾ ਕੇ ਅਕੀਨੇ ਅਨੇਕੁਲ ਤਰੰਗ ਹੈ ਅਪੀਤ ਹੈ ਅਪੰਗ ਹੈ ਅਜੀਜੁਲ ਨਿਵਾਜ ਹੈ ਗਨੀਮੁਲ ਖਿਰਾਜ ਹੈ ਨਿਰੁਕਤ ਸਰੂਪ ਹੈ ਤ੍ਰਿਮੁਕਤ ਵਿਭੂਤ ਹੈ ਪ੍ਰਭੁਕਤ ਪ੍ਰਭਾ ਹੈ ਸੁਜੁਗ ਸੁਧਾ ਹੈ ਸਦੇਵੰ ਸਰੂਪ ਹੈ ਅਪੀਦੀ ਅਨੂਪ ਹੈ ਸਮਸਤੋ ਪਰਾਜ ਹੈ ਸਦਾ ਸਰਬ ਸਾਜ ਹੈ ਸਮਸਤਲ ਸਲਾਮ ਹੈ ਸਦੇਵ ਲਕਾਮ ਹੈ ਨਿਰਬਾਧ ਸਰੂਪ ਹੈ ਅਗਾਧ ਹੈ ਅਨੂਪ ਹੈ ਉਂਗਾਦ ਰੂਪੇ ਅਨਾਦ ਸਰੂਪੇ ਅਨੰਗੀ ਅਨਾਮੇ ਤ੍ਰਿਪੰਗੀ ਤ੍ਰਿਕਾਮੇ ਤ੍ਰਿਵਰਗੰ ਤ੍ਰਿਬਾਦੇ ਅਗੰਜੇ ਅਗਾਧੇ ਸਵੰ ਸਰਭਾਗੇ ਸੁਸਰਬਾਨੁਰਾਗੇ ਤ੍ਰਿਭੁਕਤ ਸਰੂਪ ਹੈ ਛਿਜ ਹੈ ਛੂਤ ਹੈ ਕਿ ਨਰਕੰ ਪਰਨਾਸ ਹੈ ਪ੍ਰਿਥਵਲ ਪ੍ਰਵਾਸ ਹੈ ਨਿਰੁਕਤ ਪ੍ਰਭਾਹ ਹੈ ਸਦੇਵੰ ਸਦਾ ਹੈ ਵਿਭੁਕਤ ਸਰੂਪ ਹੈ ਪ੍ਰਜੁਗਤ ਅਨੂਪ ਹੈ ਨਿਰੁਕਤ ਸਦਾ ਹੈ ਵਿਭੁਕਤ ਪ੍ਰਭਾਹ ਹੈ ਨਿਰੁਕਤ ਸਰੂਪ ਹੈ ਪ੍ਰਜੁਗਤ ਅਨੂਪ ਹੈ। ਚਾਚਰੀ ਛੰਦ ਅਭੰਗ ਹੈ ਅਨੰਗ ਹੈ ਪੇਖ ਹੈ ਲੇਖ ਹੈ ਪਰਮ ਹੈ ਕਰਮ ਹੈ ਅਨਾਦ ਹੈ ਜੁਗਾਦ ਹੈ ਅਜੇ ਹੈ ਭੇ ਹੈ ਭੂਤ ਹੈ ਦੂਤ ਹੈ ਨਾਸ ਹੈ ਉਦਾਸ ਹੈ ਦੰਦ ਹੈ ਬੰਦ ਹੈ ਦਇਆ ਅਭਗਤ ਹੈ ਬਿਰਕਤ ਹੈ ਨਾਸ ਹੈ ਪ੍ਰਕਾਸ਼ ਹੈ ਨਿਚਿੰਤ ਹੈ ਸੁਨਿੰਤ ਹੈ ਅਲਿਖ ਹੈ ਦਿਖ ਹੈ ਲੇਖ ਹੈ ਪੇਖ ਹੈ ਅਡਾ ਹੈ ਅਗਾਹ ਹੈ ਸੰਭ ਹੈ ਅਗੰਮ ਹੈ ਨੀਲ ਹੈ ਨਾਦ ਹੈ ਨਿਤ ਹੈ ਸੁਨਿਤ ਹੈ ਜਾਦ ਹੈ ਜਾਦ ਹੈ ਚਰਪਟ ਸ਼ਾਂਤ ਪ੍ਰਸਾਦ। ਸਰਬੰਗ ਹੰਤਾ ਸਰਬੰਗੰਤਾ ਸਰਬੰ ਖਿਆਤਾ ਸਰਬੰ ਗਿਆਤਾ ਸਰਬੰ ਹਰਤਾ ਸਰਬੰ ਕਰਤਾ ਸਰਬੰ ਪ੍ਰਾਣੰ ਸਰਬੰ ਤਰਾਣੰ ਸਰਬੰ ਕਰਮੰ ਸਰਬੰ ਧਰਮੰ ਸਰਬੰ ਜੁਗਤਾ ਸਰਬੰ ਮੁਕਤਾ ਰਸਾਵਲ ਸ਼ੰਤ ਪ੍ਰਸਾਦ। ਨਮੋ ਨਰਕ ਨਾਸੇ ਸਦੈਵੰ ਪ੍ਰਕਾਸ਼ੇ ਅਨੰਗੰ ਸਰੂਪੇ ਅਭੰਗੰ ਵਿਭੂਤੇ ਪਰਮਾਥੰ ਪਰਮਾਥੇ ਸਦਾ ਸਰਬ ਸਾਥੇ ਅਗਾਸ ਰੂਪੇ ਨਿਰਬਾਧ ਵਿਭੂਤੇ ਅਨੰਗੀ ਅਨਾਮੇ ਤ੍ਰਿਭੰਗੀ ਤ੍ਰਿਕਾਮੇ ਤ੍ਰਿਭੰਗੀ ਸਰਬੂਪੇ ਸਰਪੰਗੀ ਅਨੂਪੇ ਨਾ ਪੁੱਤਰੈ ਨਾ ਪੁੱਤਰੈ ਨਾ ਸਤਰੈ ਨਾ ਮਿੱਤਰੈ ਨਾ ਤਾਤੇ ਨਾ ਮਾਤੇ ਨਾ ਜਾਤੇ ਨਾ ਪਾਤੇ ਨਿਰਸਾਗੰ ਸਰੀਖ ਹੈ ਅਮਿਤੋ ਅਮੀਕ ਹੈ ਸਦੇਵੰ ਪ੍ਰਭਾ ਹੈ ਅਜੇ ਹੈ ਅਜਾ ਹੈ। ਭਗਵਤੀ ਸ਼ਾਂਤ ਪ੍ਰਸਾਦ। ਕੇ ਜ਼ਾਹਰ ਜਹੂਰ ਹੈ ਕਿ ਹਾਜ਼ਰ ਹਜੂਰ ਹੈ ਹਮੇਸ਼ਾ ਸਲਾਮ ਹੈ ਸਮਸਲ ਕਲਾਮ ਹੈ ਕਿ ਸਾਹਿਬ ਕਲਾਮ ਹੈ ਕਿ ਸਾਹਿਬ ਦਿਮਾਗ ਹੈ ਕਿ ਹੁਸਨੁਲ ਚਰਾਗ ਹੈ ਕਿ ਕਾਮਲ ਕਰੀਮ ਹੈ ਕਿ ਰਾਜਕ ਰਹੀਮ ਹੈ ਕਿ ਰੋਜੀ ਦਹਿੰਦ ਹੈ ਕਿ ਰਾਜਕ ਰਹਿੰਦ ਹੈ ਕਰੀਮੁਲ ਕਮਾਲ ਹੈ ਕਿ ਹੁਸਨੁਲ ਜਮਾਲ ਹੈ ਗਨੀਮੁਲ ਖਿਰਾਜ ਹੈ ਗਰੀਬੁਲ ਨਿਵਾਜ ਹੈ ਹਰੀਫੁਲ ਸ਼ਿਕਨ ਹੈ ਹੀਰਾ ਸੁਲਫਿਕਨ ਹੈ ਕਲੰਕੰ ਪਰਨਾਸ ਹੈ ਸਮਸੁਲ ਨਿਵਾਸ ਹੈ ਗੰਜੁਲ ਗਨੀਮ ਹੈ ਰਜਾਕ ਰਹੀਮ ਹੈ ਸਮਸੁਲ ਜ਼ੁਬਾ ਹੈ ਕਿ ਸਾਹਿਬ ਕਿਰਾ ਹੈ ਕਿ ਨਰਕੰ ਪਰਨਾਸ ਹੈ ਬਹਿਸਤੁਲ ਨਿਵਾਸ ਹੈ ਕੀ ਸਰਬੁਲ ਗਵਨ ਹੈ, ਹਮੇਸੁਲ ਰਵਨ ਹੈ, ਤਮਾਮੁਲ ਤਮੀਜ਼ ਹੈ, ਸਮਸਲ ਅਜ਼ੀਜ਼ ਹੈ, ਪਰੰਗ ਪਰੀਸ ਹੈ, ਸਮਸਲ ਅਦੀਸ ਹੈ, ਆਦੇਸੁਲ ਅਲੇਖ ਹੈ, ਅਮੀਸੁਲ ਅਪੇਖ ਹੈ, ਜਮੀਨੁਲ ਜਮਾ ਹੈ, ਮੀਕੁਲ ਇਮਾ ਹੈ, ਕਰੀਮੁਲ ਕਮਾਲ ਹੈ, ਕੀ ਹੁਜ਼ੇ ਜ਼ਰੂਰਤ ਜ਼ਮਾਲ ਹੈ, ਕਿ ਅੰਚਲੰਗ ਪ੍ਰਕਾਸ਼ ਹੈ, ਕੀ ਅਮਿਤੋ ਸੁਬਾਸ ਹੈ, ਕੀ ਅਜਬ ਸਰੂਪ ਹੈ, ਕੀ ਅਮਿਤੋ ਵਿਭੂਤ ਹੈ, ਕੀ ਅਮਿਤੋ ਪਸਾਹ ਹੈ, ਕੀ ਆਤਮ ਪ੍ਰਭਾ ਹੈ, ਕੀ ਅੰਚਲੰਗ ਅਨੰਗ ਹੈ, ਕੀ ਅਮਿਤੋ ਅਪੰਗ ਹੈ। ਮਤ ਪਾਰਸ਼ੰਤ ਪ੍ਰਸਾਦ। ਮਨ ਮਨ ਪ੍ਰਣਾਮ ਗੁਣ ਗਨ ਮੁਦਾਮ, ਹਰ ਬਰ ਗੰਜ ਹਰ ਨਰ ਪਰਪੰਜ, ਜਨ ਗਨ ਪ੍ਰਣਾਮ ਮਨ ਮਨ ਸਲਾਮ। ਹਰ ਨਰ ਖੰਡ ਬਰ ਨਰ ਮੰਡਨ ਪਵਨਾਸ, ਮਨ ਮਨ ਪ੍ਰਕਾਸ਼ ਗੁਣ ਗਨ ਪ੍ਰਣਾਮ। ਜਲ ਥਲ ਮੁਦਾਮ ਅੰਛ ਜੰਗ ਆਸਨ ਪੰਗ ਉਪਮਾ ਪਾਰ, ਗਤ ਮਿਤ ਉਦਾਰ। ਜਲ ਥਲ ਮੰਡ ਦਿਸ ਵਿਸ ਪੰਡ, ਜਲ ਥਲ ਮਹੰਤ ਦਿਸ ਵਿਸ ਬੇਅੰਤ, ਅਨਪਵਨਾਸ ਤ੍ਰਿਤ ਤਤੁਰਾਸ। ਆਜਾਨ ਬਾਹੂ ਏਕੋ ਸਦਾਹੋ ਓੰਕਾਰ ਆਦ, ਕਥਨੀ ਅਨਾਦ ਖਲ ਖੰਡ ਖਿਆਲ। ਗੁਰ ਬਰਕਾਰ ਕਰ ਕਰ ਪ੍ਰਣਾਮ, ਚਿਤ ਚਰਨ ਨਾਮ। ਅੰਸ਼ ਜਗਾਤ ਅਜ ਜਨਾ ਬਾਤ, ਅੰਜ ਜਗਾਤ ਅਨਰਜ ਬਾਤ। ਅੰਟੜ ਭੰਡਾਰ ਅੰਠੜ ਪਾਰ, ਡੀਠ ਧਰਮਾਤ ਢੀਠ ਕਰਮ। ਅਨਬਰਨ ਅਨੰਤ ਦਾਤਾ ਮਹੰਤ, ਹਰ ਬੋਲ ਮਨਾ ਛੰਦ ਤਵ ਪ੍ਰਸਾਦ। ਕਰਨਾਲ ਹੈ ਔਰ ਕਾਲ ਹੈ, ਖਲ ਖੰਡਨ ਹੈ, ਮੈਂ ਮੰਡਨ ਹੈ, ਜਗਤੀਸ਼ਵਰ ਹੈ, ਪਰਮੇਸ਼ਰ ਹੈ, ਕਲ ਕਾਰਨ ਹੈ, ਸਰਬ ਬਾਰਨ ਹੈ, ਤ੍ਰਿਤ ਕੇ ਤ੍ਰਿਣ ਹੈ, ਜਗ ਕੇ ਕਰਨ ਹੈ। ਮਨ ਮਾਨਿਐ ਜਗ ਜਾਣਿਐ, ਸਰਬੰ ਪਰ ਹੈ, ਸਰਬੰ ਕਰ ਹੈ, ਸਰਪਾਸੈ ਸਰਬਨਾਸੈ, ਕਰਨਾ ਕਰ ਹੈ, ਵਿਸ਼ਵੰਬਰ ਹੈ, ਸਰਬੇਸ਼ਵਰ ਹੈ, ਜਗਤੀਸ਼ਵਰ ਹੈ, ਬ੍ਰਹਮੰਡ ਸੈ ਖਲਖੰਡ ਸੈ, ਪਰਤੇ ਪਰ ਹੈ, ਕਰਨਾ ਕਰ ਹੈ। ਅਜਪਾ ਜਪੈ ਥਪਾ ਥਪੈ, ਕਰਤਾ ਕਰਤਾ ਅੰਮ੍ਰਿਤਾ ਅੰਮ੍ਰਿਤ ਹੈ, ਅੰਮ੍ਰਿਤਾ ਅੰਮ੍ਰਿਤ ਹੈ, ਕਰਨਾ ਕਿਰਤ ਹੈ, ਕਰਤਾ ਕਿਰਤ ਹੈ, ਤਰਨੀ ਤ੍ਰਿਤ ਹੈ, ਅੰਮ੍ਰਿਤੇਸ਼ਵਰ ਹੈ, ਪਰਮੇਸ਼ਰ ਹੈ, ਕਰਤਾ ਕਿਰਤ ਹੈ, ਅੰਮ੍ਰਿਤਾ ਅੰਮ੍ਰਿਤ ਹੈ, ਅਜਪਾ ਕਿਰਤ ਹੈ, ਅੰਮ੍ਰਿਤਾ ਅੰਮ੍ਰਿਤ ਹੈ। ਨਰ ਨਾਇਕ ਹੈ, ਖਲ ਗਾਇਕ ਹੈ, ਵਿਸ਼ਵੰਬਰ ਹੈ, ਕਰਨਾਲਿ ਹੈ, ਨਿਰਨਾਇਕ ਹੈ, ਸਰਪਾਇਕ ਹੈ, ਪਪੰਜਨ ਹੈ, ਔਰਗੰਜਨ ਹੈ, ਰਿਪਦਾਪਨ ਹੈ, ਜਪ ਜਾਪਨ ਹੈ, ਅਕਲਨ ਕ੍ਰਿਤ ਹੈ, ਸਰਬਾਕ੍ਰਿਤ ਹੈ, ਕਰਤਾ ਕਰ ਹੈ, ਹਰਤਾ ਹਰ ਹੈ, ਪਰਮਾਤਮ ਹੈ, ਸਰਬਾਤਮ ਹੈ, ਆਤਮ ਬਸ ਹੈ, ਜਸ ਕੇ ਜਸ ਹੈ, ਭੁਜੰਗ ਪ੍ਰਯਾਤ ਛੰਦ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮੋ ਰਾਜ ਰਾਜੇ, ਨਮੋ ਇੰਦਰ ਇੰਦਰੇ, ਨਮੋ ਅੰਧਕਾਰੇ, ਨਮੋ ਤੇਜ ਤੇਜੇ, ਨਮੋ ਬ੍ਰਿਧ ਬ੍ਰਿਧੇ, ਨਮੋ ਬੀਜ ਬੀਜੇ, ਨਮੋ ਰਾਸੰ ਤਾਮਸੰ ਸ਼ਾਂਤ ਰੂਪੇ, ਨਮੋ ਪਰਮ ਤਤੰਗ ਤਤੰਗ ਸਰੂਪੇ, ਨਮੋ ਜੋਗ ਜੋਗੇ, ਨਮੋ ਗਿਆਨ ਗਿਆਨੇ, ਨਮੋ ਮੰਤਰ ਮੰਤਰੇ, ਨਮੋ ਧਿਆਨ ਧਿਆਨੇ, ਨਮੋ ਜੁਧ ਜੁਧੇ, ਨਮੋ ਗਿਆਨ ਗਿਆਨੇ, ਨਮੋ ਪੂਜ ਪੂਜੇ, ਨਮੋ ਪਾਨ ਪਾਨੇ, ਨਮੋ ਕਲਾ ਕਰਤਾ, ਨਮੋ ਸ਼ਾਂਤ ਰੂਪੇ।
ਨਮੋ ਇੰਦਰ ਇੰਦਰੇ ਅਨਾਦੰ ਵਿਭੂਤੇ ਕਲੰਕਾਰ ਰੂਪੇ ਅਲੰਕਾਰ ਲੰਕੇ ਨਮੋ ਆਸ ਆਸੇ ਨਮੋ ਬਾਂਕ ਬੰਕੇ ਅਪੰਗੀ ਸਰੂਪੇ ਅਨੰਗੀ ਅਨਾਮੇ ਤ੍ਰਿਭੰਗੀ ਤ੍ਰਿਕਾਲੇ ਅਨੰਗੀ ਅਕਾਮੀ ਕਸ਼ਰੀ ਛੰਦ। ਅਜੈ ਅਲੈ ਅਭੈ ਅਭੈ ਅਬੂ ਅਜੂ ਅਨਾਸ ਕਾਸ ਗੰਜ ਪੰਜ ਲਖ ਪਖ ਕਾਲ ਦਿਆਲ ਲੇਖ ਪੇਖ ਨਾਮ ਕਾਮ ਗਾੜਾ ਨਾਥੇ ਪਰਮਾਥੇ ਅਜੋਨੀ ਅਮੋਨੀ ਨਾ ਰਾਗੇ ਨਾ ਰੰਗੇ ਨਾ ਰੂਪੇ ਨਾ ਰੇਖੇ ਅਕਰਮੰਗ ਪਰਮੰਗ ਗੰਜੇ ਅਲੇਖੇ। ਭੁਜੰਗ ਪਰਿਆਤ ਛੰਦ। ਨਮਸਤੁਲ ਪਰਨਾਮੇ ਸਮਸੁਲ ਪਰਨਾਸੀ ਅਗੰਜੁਲ ਨਾਮੇ ਸਮਸੁਲ ਨਿਵਾਸੇ ਨਿਰਕਾਮੰ ਵਿਭੂਤੇ ਸਮਸੁਲ ਸਰੂਪੇ ਕੁਕਰਮੰ ਪਰਨਾਸੀ ਸੁਧਰਮੰ ਵਿਭੂਤੇ ਸਦਾ ਸਚਦਾਨੰਦ ਸਤਰੰਗ ਪਰਨਾਸੀ ਕਰਿਮੁਲ ਗਨਿੰਦਾ ਸਮਸੁਲ ਨਿਵਾਸੀ ਅਜ਼ਾਇਬ ਵਿਭੂਤੇ ਗਜ਼ਾਇਬ ਗਨੀਮੇ ਹਰੀਅੰ ਕਰੀਅੰ ਕਰੀਮੁਲ ਰਹੀਮੇ। ਚਤਰ ਚਕਰਵਰਤੀ ਚਤਰ ਚਕਰ ਭੁਗਤੇ ਸਿਉ ਭਵ ਸੁਭੰ ਸਰਬਦਾ ਸਰਬ ਜੁਗਤੇ। ਦੁਕਾਲੰਗ ਪਰਨਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਅਪੰਗੰਗ ਵਿਭੂਤੇ। ਦੁਕਾਲੰਗ ਪਰਨਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗ ਅੰਗ ਵਿਭੂਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।